ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਵਾਲੀ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤੇ ਜ਼ਿਲ੍ਹਾ ਫਰੀਦਕੋਟ ਆ ਗਿਆ। ਮੋਰਾਵਾਲੀ ਨਗਰ ਦੇ ਵਿੱਚੋਂ ਤੇ ਜ਼ਿਲ੍ਹੇ ਫਰੀਦਕੋਟ ਦੇ ਵਿੱਚੋਂ ਤੁਹਾਨੂੰ ਕਾਕੇ ਦੇ ਘਰੋਂ ਦੋ ਝੋਟੀਆਂ ਵਿਖਾਉਣ ਲੱਗੇ ਆ, ਦੋਨੇ ਸੂਈਆਂ ਸਵਾਈਆਂ। ਕਿੰਨਾ ਕਿੰਨਾ ਦੁੱਧ ਆ, ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ, ਸਾਰੀਆਂ ਗੱਲਾਂ ਬਾਤਾਂ ਮਾਲਕਾਂ ਨਾਲ ਕਰ ਲੈਨੇ। ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲਿਓ, ਤੁਹਾਡਾ ਧੰਨਵਾਦ ਹੋਊਗਾ। ਆਜੋ ਲਈਏ ਜਾਣਕਾਰੀ, ਵੇਖੀਏ ਤੋਰ ਤਾਰ ਕੇ ਤੇ ਰੇਟ ਕੀ ਰਹਿੰਦੇ ਆ, ਉਹ ਵੀ ਲਈਏ ਜਾਣਕਾਰੀ। ਕਾਕੇ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਸੁਣਾ?
ਵਧੀਆ, ਠੀਕ ਠਾਕ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ।
ਆਪਣਾ ਨਾਂ ਐਡਰੈਸ ਦੇ ਦਈਏ ਭੈਣਾਂ ਭਰਾਵਾਂ ਨੂੰ।
ਨਾਮ ਮੇਰਾ ਕਾਕਾ ਵੀ, ਪਿੰਡ ਮੋਰਾਵਾਲੀ, ਜ਼ਿਲ੍ਹਾ ਫਰੀਦਕੋਟ, ਮੋਬਾਈਲ ਨੰਬਰ 9855327656।
985553 ਤੇ 27656, ਇਹ ਤੇ ਕਰੇ ਸੰਪਰਕ ਨਾ।
ਹਾਂਜੀ ਹਾਂਜੀ।
ਠੀਕ ਆ, ਅੱਜ ਦੋ ਆ।
ਦੋ ਆ ਜੀ।
ਆਹ ਝੋਟੀ ਤੋਂ ਜੇ ਸ਼ੁਰੂ ਕਰੀਏ ਤਾਂ ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਆ ਸੂਈ।
ਦੂਜਾ ਸੂਆ ਸੂਈ ਆ।
ਹਾਂਜੀ।
ਕਾਕੇ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਚਵਾ ਕੇ ਦੇਣਾ ਕਿਸੇ ਭੈਣ ਭਰਾ ਨੂੰ?
ਇਹਨੂੰ ਸਾਡੇ ਕੋਲ ਦੁੱਧ ਹੈਗਾ 10 ਕਿਲੋ, 9 ਕਿਲੋ ਮੰਨੇ।
ਠੀਕ ਆ।
ਕੱਟਾ ਮਗਰ।
ਕਿੰਨੇ ਦਿਨਾਂ ਦੀ ਸੂਈ ਆ?
ਹੋ ਸੂਈ ਨੂੰ ਹੋ ਗਏ 20 ਦਿਨ ਬਾਈ।
20 ਦਿਨਾਂ ਦੀ ਸੂਈ ਆ, ਦੁੱਧ 10 ਆ 9 ਮੰਨ ਕੇ ਸੌਦਾ ਕਰ ਲੇ। ਸੂਆ ਦੂਜਾ, ਚੋਣ ਚਾਨ ਦੀ 100 ਦੀ 100, ਪੋਲੀ ਰੂ ਵਰਗੀ ਹੈ ਨਾ।
ਦੂਜਾ ਜੀ। ਚੋਣ ਚਾਂ ਦੀ ਓਕੇ, ਭੂਰ ਨਹੀਂ ਕੋਈ ਛੱਟਾ ਨਹੀਂ। ਹਾਂ ਹਾਂ, ਕੋਈ ਨਹੀਂ।
ਥਣ ਚੰਗਾ ਸੱਜਣੋ, ਦੇਖੋ।
ਹਾਂ ਵਧੀਆ, ਨਹੀਂ ਕੋਈ ਸੀਲ ਠੰਡੀ ਕੱਟੀ ਆ, ਹੈ ਨਹੀਂ ਕੋਈ ਚੱਕਰ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਬਾਕੀ ਫਿਕਸ ਹਵਾਨੇ ਦੀ ਆ ਹਨਾ ਝੋਟੀ।
ਹਾਂ ਹਾਂ, ਚੰਗੀ ਆ।
ਠੀਕ, ਚੰਗੀ ਆ ਟੈਟ ਲੇਵੇ ਦੀ। ਕੱਢ ਬਾਹਰ ਇਹਨੂੰ ਕਰਾ ਤੋਰ ਕਰਾ ਚ। ਅੰਗਰੈਡਡ ਆ ਗਈ ਆ ਸੱਜਣੋ। ਥਣ ਬਹੁਤ ਚੰਗਾ ਲੱਗਾ, ਕੱਦ ਕਾਠ ਸੋਹਣਾ, ਵੇਲ ਚੰਗੀ ਆ। ਦੇਖਿਓ ਬਾਡੀ ਦੇ ਹਿਸਾਬ ਨਾਲ ਸਿੰਗ ਵੀ ਪੂਰਾ ਜੱਚਦਾ। ਕਰ ਲਓ ਚੈੱਕ। ਬਾਕੀ ਪਿੱਠ ਪੁੜੇ ਦੀ ਚੰਗੀ ਆ, ਚੰਗਾ ਪਿੱਠ ਪੁੜਾ ਲੱਗਿਆ ਵਿਆ। ਦੇਖੋ
ਆ ਜਾ
ਚਿਹਰੇ ਦਾ ਬਾਹਲੀ ਜਾਂਦੀ ਹੈ ਨਾ।
ਆ ਜਾ।
ਦੇਖੋ ਕਰ ਲਓ ਚੈੱਕ। ਕੱਦ ਕਾਠ ਦਾ ਅੰਦਾਜ਼ਾ ਲਾ ਲਿਓ ਕਾਕੇ ਦੇ ਕੱਦ ਤੋਂ। 20 ਦਿਨਾਂ ਦੀ ਜਿਵੇਂ ਦੱਸਿਆ ਸੂਈ, ਮਗਰ ਕੱਟਾ ਸੱਜਣੋ। ਦੇਖੋ ਵਿਰਲਾ ਮੁਰਲਾ, ਥਣਾਂ ਦਾ ਆਪਸੀ ਗੈਪ ਦੂਰੀ ਬਹੁਤ ਸੋਹਣੀ ਹੈ।
ਚੰਗੇ ਪਿੱਠ ਪੁੜੇ। ਤੇ ਕਾਕੇ ਕੀ ਰੇਟ ਇਹਦਾ ਰੱਖੀਏ ਝੋਟੀ ਦਾ?
ਇਹਦਾ ਮੁੱਲ 1.35 ਬਾਈ, 30 ਦੀ ਦੇ ਦੇਣੀ।
ਮੁੱਲ ਕਰਦੇ ਆ 1.35 ਤੇ 30 ਦੀ ਦੇ ਦਿਆਂਗੇ।
ਹਾਂਜੀ, 30 ਦੀ ਦੇ ਦੀ।
ਠੀਕ ਆ, ਕਰ ਦੇਗਾ ਨਾ ਮਾਨਤਾ ਨਾਲ?
ਹਾਂ ਹਾਂ, ਮਾਨਤਾ ਉਤਾਰ ਵਾਲਾ ਬਾਈ, ਵਾਲੇ ਰੇਟ ਪੁੱਗੇ ਲਾਉਣਾ।
ਪੁੱਗਿਆ ਰੇਟ ਲਾ ਕੇ ਸੌਦਾ ਕਰੇ ਹਨਾ, ਆਪਣੇ ਤੇ ਆਪਾਂ ਮੰਗ ਲਏ, ਅਗਲੇ ਨੇ ਲਾ ਲੈਣੇ ਆ।
ਹੈਂ, ਆਪਾਂ ਨੂੰ ਕੋਈ ਗੁੱਸਾ ਨਹੀਂ ਹਨਾ ਅਗਲਾ ਜਿਵੇਂ ਮਰਜ਼ੀ। ਆਪਾਂ ਹੀ ਮੰਗਦੇ ਲੋਕਾਂ ਤੋਂ।
ਸੱਜਣੋ ਪੁੱਗਿਆ ਰੇਟ ਲਾ ਕੇ ਤੁਸੀਂ ਆਪਦਾ ਸੌਦਾ ਕਰ ਸਕਦੇ, ਕੋਈ ਨਾਰਾਜ਼ਗੀ ਨਹੀਂ, ਆ ਪੰਜ ਪੈਸੇ ਲਾਇਓ।
ਹੂੰ
ਤੇ ਆਹ ਝੋਟੀ ਦੀ ਕੀ ਗੱਲਬਾਤ ਆ?
ਹੂੰ ਇਹ ਸੰਧੂ ਪਹਾੜੇ ਲੱਗੀ ਹੈ, ਬੱਚਾ ਮੰਗ ਰਹੇ ਨੇ, ਮਗਰੋਂ ਬੱਚਾ ਲੈਂਦੀ ਹੈ।
ਠੀਕ ਆ, ਪਹਿਲਾ ਸੂਆ ਪਹਾੜੇ ਤੇ ਲੱਗੀ ਆ, ਬੱਚਾ ਮਗਰੋਂ ਲੈਂਦੀ ਆ।
ਹਾਂ, ਪਹਿਲਾ ਸੂਆ। ਹਾਂ, ਬੱਚਾ 8 ਕਿਲੋ, 8 ਕਿਲੋ।
ਦੁੱਧ ਕਿੰਨਾ ਚਵਾ ਦੇਣਾ ਪਹਾੜੇ ਤੇ? 8 ਕਿਲੋ ਚਵਾ ਦੇਣਾ। ਜੇਰ ਜੂ ਰੋਕੇ ਪਈ ਆ, ਕੱਢ ਦੇ ਬਾਹਰ ਫਿਰ।
ਓਕੇ ਓਕੇ ਓਕੇ।
ਦੇਖਿਓ ਸੱਜਣੋ, ਕਰਿਓ ਤੋਰ ਚੈੱਕ। ਚੱਲ ਪੁੱਤ ਚੱਲ ਚੱਲ, ਖੜ ਜਾ, ਮੇਰੇ ਤੋਂ ਡਰੂਗੀ,
ਕੁਛ ਨਹੀਂ ਆਉਂਦਾ ਤੈਨੂੰ।
ਡੈਗ ਨਾ ਪਵੇ, ਡੈਗ ਨਾ। ਸੱਜਣੋ ਥੋੜਾ ਜਿਹਾ ਝੋਟੀ ਨਾ ਡਰੀ ਆ, ਗਿੱਲਾ ਥਾਂ ਸੀਗਾ, ਉਸ ਹਿਸਾਬ ਨਾਲ ਦੂਰ ਹੀ ਰਹੇ ਆ ਵੀ ਯਾਰ ਕਿਤੇ ਪਸ਼ੂ ਤਿਲਕ ਤਿਲਕ ਕੇ ਨਾ ਸੱਟ ਖਾ ਲੈਂਦਾ ਹਨਾ। ਬਾਕੀ ਓਕੇ ਰਿਪੋਰਟ ਆ, ਵਿਰਲਾ ਮੁਰਲਾ ਚੰਗੀਆਂ। ਪਸ਼ੂ ਨੂੰ ਐ ਹੁੰਦਾ ਕਈ ਵਾਰੀ ਵੀ ਪਤਾ ਨਹੀਂ ਕੀ ਲੱਗ ਗਿਆ ਕਰਨ ਮੈਨੂੰ। ਦੇਖੋ ਲੇਵਾ ਭਾਂਡਾ ਦੇਖੋ ਕੱਟੀ ਨੂੰ ਪਹਿਲੇ ਸੂਏ ਕਿਹੋ ਜਿਹਾ ਲੱਗਾ ਕਰਮਾਂ ਵਾਲੀ ਨੂੰ, ਕਿਆ ਬਾਤ। ਦੇਖੋ ਸਫਾਈਆਂ ਸਫੂਈਆਂ ਚੰਗੀਆਂ, ਬਰੀਕ ਚਮੜੀ ਦੀ ਆ, ਹਾਈਟ ਮੀਡੀਅਮ ਆ, ਕੋਈ ਬਾਹਲੀ ਵੱਡੀ ਨਹੀਂ ਗੀ। ਤੇ ਸਾਹਿਬ ਇਹਦਾ ਰੇਟ
ਕਿ 95,000 ਹੀ ਦੇ ਰਿਹਾ ਸੰਧੂ।
90 ਤੇ 5 95,000 ਦੀ ਦੇ ਦਿਆਂਗੇ। ਇਹਦੇ ਮਗਰ ਆਹ ਕੱਟਾ ਨੀਲੀ ਦਾ ਕੱਟਾ ਵਾ ਸੱਜਣੋ, ਇਹ ਵਾਲਾ ਨੀਲੀ ਦਾ, ਇਹਦੇ ਮਗਰ ਦੋਵੇਂ ਕੱਟੇ ਆ।
ਘੱਟ ਆ। ਘੱਟ ਹੀ ਆ ਦੋਨੇ।
ਪਿੰਡ ਮੋਰਾਂ ਵਾਲੀ, ਜ਼ਿਲ੍ਹਾ ਫਰੀਦਕੋਟ ਆ ਗਿਆ। ਇਹਦੇ ਕੋਲੋਂ 9 ਚਵਾ ਕੇ ਦੇ ਦੂਗਾ ਵੀਰ, ਤੁਸੀਂ ਗੱਲ ਕਰ ਲਿਓ। ਇੱਕ 35 30 ਦੀ ਪੁੱਗਿਆ ਰੇਟ ਲਾ ਲਿਓ ਤੇ ਇਹ 95,000 ਦੀ।
ਹਾਂਜੀ।
ਘਰ ਦੀ ਪਿੱਛੋਂ ਮਾੜੀ ਜੀ ਕਾਕੇ ਐ ਨੂੰ। ਸੱਜਣੋ ਲੈ ਦੇਖੋ, ਪਹਿਲਣ ਕੱਟੀ 8 ਦੁੱਧ ਪਹਾੜੇ ਤੇ ਮਿਲਦੀ, ਮਗਰੋਂ ਬੱਚਾ ਲੈਂਦੀ ਆ, 95,000। ਧੰਨਵਾਦ ਵੀਡੀਓ ਵੇਖਣ ਲਈ, ਜਿਉਂਦੇ ਵਸਦੇ ਰਹੋ।